ਪੰਜਾਬ ਦੇ ਵਿੱਚ ਕਈ ਮੁੱਦੇ ਅਜਿਹੇ ਨੇ ਤੇ ਜਿਨ੍ਹਾਂ ਦੇ ਉੱਤੇ ਪੰਜਾਬ ਸਰਕਾਰ ਨੇ ਬਿਲਕੁਲ ਹੀ ਚੁੱਪ ਵੱਟ ਲਈ ਹੈ। ਚਾਹੇ ਉਹ ਲੁੱਟਾਂ ਖੋਹਾਂ ਹੋਣ ਤੇ ਚਾਹੇ ਉਹ ਨਸ਼ੇ ਦੀ ਦਲਦਲ 'ਚ ਫਸੇ ਨੌਜਵਾਨ ਤੇ ਚਾਹੇ ਸ਼ਰੇਆਮ ਗੁੰਡਾਗਰਦੀ, ਕੋਈ ਸਖਤ ਕਾਰਵਾਈ ਨਹੀਂ ਹੋ ਰਹੀ ਤੇ ਪੰਜਾਬ ਸਰਕਾਰ ਨੇ ਚੁੱਪ ਵੱਟ ਲਈ ਹੈ। ਤੇ ਦੱਸ ਦਈਏ ਕਿ ਉੱਥੇ ਹੀ ਸ਼੍ਰੋਮਣੀ ਅਕਾਲੀ ਦਲ ਦੇ ਮੁੱਖ ਬੁਲਾਰਾ ਅਰਸ਼ਦੀਪ ਸਿੰਘ ਕਲੇਰ ਦਾ ਇੱਕ ਵੱਡਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਪੰਜਾਬ ਸਰਕਾਰ ਦੇ ਉੱਤੇ ਤਿੱਖੇ ਨਿਸ਼ਾਨੇ ਸਾਧੇ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਦੇ ਵਿੱਚ ਸ਼ਰੇਆਮ ਕਾਨੂੰਨ ਵਿਵਸਥਾ ਦੀਆਂ ਧੱਜੀਆਂ ਉੱਡ ਰਹੀਆਂ ਨੇ ਤੇ ਉੱਥੇ ਹੀ ਲੁੱਟਾਂ ਖੋਹਾਂ, ਸ਼ਰੇਆਮ ਗੁੰਡਾਗਰਦੀ ਹੋ ਰਹੀ ਹੈ। ਪੰਜਾਬ ਦਾ ਬੇੜਾ ਗਰਕ ਕਰ ਦਿੱਤਾ ਆਮ ਆਦਮੀ ਪਾਰਟੀ ਨੇ ਤੇ ਲੋਕਾਂ ਦੇ ਨਾਲ ਵਾਅਦੇ ਕੀਤੇ ਸੀ ਤੇ ਹਜੇ ਤੱਕ ਉਹ ਕੋਈ ਵੀ ਵਾਅਦਾ ਪੂਰਾ ਨਹੀਂ ਹੋਇਆ। ਤੇ ਜਿਸ ਨੂੰ ਲੈ ਕੇ ਦੱਸ ਦਈਏ ਕਿ ਪਲਟਵਾਰ ਪੰਜਾਬ ਸਰਕਾਰ ਦੇ ਉੱਤੇ ਹੋਇਆ ਤੇ ਉੱਥੇ ਕਈ ਸਵਾਲ ਜਿਹੜੇ ਕਿ ਖੜੇ ਕਰ ਦਿੱਤੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਮੁੱਖ ਬੁਲਾਰਾ ਅਰਸ਼ਦੀਪ ਕਲੇਰ ਦੇ ਵੱਲੋਂ। ਆਓ ਤੁਹਾਨੂੰ ਸੁਣਾਉਂਦੇ ਹਾਂ ਹੋਰ ਉਹਨਾਂ ਦਾ ਕੀ ਕਹਿਣਾ ਹੈ।
ਹੋਵੇ, ਸਰਕਾਰ ਉਹਨੂੰ ਸਹੀ ਕਰ ਸਕਦੀ ਹੈ, ਉਹ ਹੁੰਦਾ ਲਾਅ ਐਂਡ ਆਰਡਰ ਦਾ। ਕਿਸਾਨਾਂ ਨਾਲ ਬਹੁਤ ਲੰਬੇ ਚੌੜੇ ਵਾਅਦੇ ਕੀਤੇ। ਮੈਂ ਲਾਅ ਐਂਡ ਆਰਡਰ ਤੋਂ ਜੇ ਸ਼ੁਰੂ ਕਰਾਂ ਪੰਜਾਬ ਦਾ, ਤਾਂ ਲਾਅ ਐਂਡ ਆਰਡਰ ਦੇ ਹਾਲਾਤ ਭਗਵੰਤ ਮਾਨ ਸਾਹਿਬ ਦੀ ਸਰਕਾਰ ਦੇ ਵਿੱਚ ਮੈਨੂੰ ਨਹੀਂ ਲੱਗਦਾ ਕਿ ਕਿਸੇ ਨੂੰ ਦੱਸਣ ਦੀ ਲੋੜ ਹੈ, ਕਿਉਂਕਿ ਸਿੰਗਰ ਤੋਂ ਲੈ ਕੇ ਖਿਡਾਰੀ ਤੋਂ ਲੈ ਕੇ ਵਪਾਰੀ ਤੱਕ ਸਭ ਦੇ ਕਤਲ ਇਹ ਸਰਕਾਰ ਦੇ ਵਿੱਚ ਹੋਏ ਨੇ, ਚਾਹੇ ਫਿਰ ਉਹ ਮੂਸੇਵਾਲਾ ਹੋਵੇ, ਚਾਹੇ ਉਹ ਜਿਹੜਾ ਇੱਕ ਹੈਗਾ ਟੀਮੂ ਚਾਵਲਾ ਜਿਨ੍ਹਾਂ ਦਾ ਕਤਲ ਹੋਇਆ, ਸੰਦੀਪ ਨੰਗਲ ਅੰਬੀਆਂ ਦਾ ਕਤਲ ਹੋਇਆ, ਐਨਆਰਆਈਆਂ ਦੇ ਘਰੇ ਵੜ ਕੇ ਜਦੋਂ ਮਰਜ਼ੀ ਕੋਈ ਗੋਲੀਆਂ ਚਲਾ ਦਿੰਦਾ ਹੈ, ਗੈਂਗਸਟਰ ਫਿਰੌਤੀਆਂ ਮੰਗ ਰਹੇ ਨੇ, ਲਾਰੈਂਸ ਦੀ Interview ਜੇਲ੍ਹ ਚੋਂ ਹੁੰਦੀ ਹੈ, ਮੁੱਖ ਮੰਤਰੀ ਦੇ ਨੱਕ ਨੀਚੋਂ ਥਾਣੇ ਚੋਂ ਹੁੰਦੀ ਹੈ। ਇਹ ਹਾਲਾਤ ਨੇ ਅੱਜ ਲਾਅ ਐਂਡ ਆਰਡਰ ਦੇ ਪੰਜਾਬ 'ਚ। ਤੇ ਸਾਡੇ ਡੀਜੀਪੀ ਸਾਹਿਬ ਨੇ ਔਨ ਰਿਕਾਰਡ ਹਾਈ ਕੋਰਟ ਦੇ ਵਿੱਚ ਇਹ ਗੱਲ ਮੰਨੀ ਹੈ ਕਿ 1200 ਐਕਸਟੋਰਸ਼ਨ ਦੇ ਕੇਸਿਸ ਔਨ ਰਿਕਾਰਡ ਹੈ, 1200। ਤੇ ਜੇ ਮੈਂ ਗੱਲ ਕਰਾਂ ਅਨਅਫੀਸ਼ੀਅਲ ਦੀ, ਤਾਂ ਅੱਜ ਪੰਜਾਬ ਦੇ ਹਾਲਾਤ ਨੇ ਵੀ ਚਾਹੇ ਕੋਈ ਛੋਟਾ ਵਪਾਰੀ, ਚਾਹੇ ਵੱਡਾ ਵਪਾਰੀ, ਚਾਹੇ ਕੋਈ ਨਾਮਵਰ ਸਿੰਗਰ ਆ, ਹੁਣ ਪਿੱਛੇ ਜਿਹੇ ਆਰਨੇਤ ਨੂੰ ਵੀ ਕਾਲ ਆਈ ਹੈ। ਸੋ ਪੰਜਾਬ ਦੇ ਵਿੱਚ ਐਕਸਟੋਰਸ਼ਨ ਦਾ, ਫਿਰੌਤੀਆਂ ਦਾ ਕੰਮ ਐਡਾ ਜੋਰਾਂ ਸ਼ੋਰਾਂ ਤੇ ਚੱਲਿਆ ਹੋਇਆ ਹੈ ਕਿ ਕੋਈ ਪੰਜਾਬੀ ਮਹਿਫੂਜ਼ ਨਹੀਂ। ਪੰਜਾਬ ਦੀ ਇਹ ਸਰਕਾਰ ਦੀ, ਇਹ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦੀ 2.5 ਸਾਲ ਦੀ ਪ੍ਰਾਪਤੀ ਹੈ ਕਿ ਪੰਜਾਬ ਨੂੰ, ਜਿਹੜਾ ਕਿ ਗੁਰੂਆਂ ਪੀਰਾਂ ਦੀ ਧਰਤੀ ਹੈ, ਇਹਨੂੰ ਗੈਂਗਲੈਂਡ ਬਣਾਉਣ 'ਚ ਇਹ ਭਗਵੰਤ ਮਾਨ ਸਾਹਿਬ ਦਾ ਪੂਰਾ ਯੋਗਦਾਨ ਹੈ, ਕਿਉਂਕਿ ਪੁਲਿਸ ਤਾਂ ਇਹਨਾਂ ਦੀ ਸਰਪ੍ਰਸਤੀ ਕਰ ਰਹੀ ਹੈ, ਜਾਂ ਤਾਂ ਇੰਟਰਵਿਊਆਂ ਕਰਾਉਂਦੀ ਹੈ ਗੈਂਗਸਟਰਾਂ ਦੀ ਤੇ ਜਾਂ ਉਹਨਾਂ ਨੂੰ ਕਲੱਬਾਂ 'ਚ ਘੁਮਾਉਂਦੀ ਹੈ। ਉਹ ਪਹਿਲਾਂ ਦੀਪਕ ਟੀਨੂ ਘੁੰਮਿਆ ਤੇ ਹੁਣ ਰੌਲਾ ਪੈਂਦਾ ਫਿਰਦਾ ਕਿ ਸੇਮ ਇੱਕ ਉਹੀ ਜਿਹੀ ਵੀਡੀਓ ਲਾਰੈਂਸ ਬਿਸ਼ਨੋਈ ਦੀ ਵੀ ਤੁਰੀ ਫਿਰਦੀ ਹੈ, ਉਹ ਜਲਦੀ ਸਾਰਿਆਂ ਦੇ ਸਾਹਮਣੇ ਆ ਜਾਣੀ ਹੈ। ਸੋ ਲਾਅ ਐਂਡ ਆਰਡਰ ਦੇ ਹਾਲਾਤ ਚਿੰਤਾਜਨਕ ਨਹੀਂ, ਮੈਂ ਕਹਿੰਦਾ ਕਿ ਬੇਹੱਦ ਖਰਾਬ ਨੇ।
ਔਰ ਦੂਜਾ ਜਿਹੜਾ ਇਹਨਾਂ ਨੇ ਵੱਡਾ ਵਾਅਦਾ ਕੀਤਾ ਸੀ ਪੰਜਾਬੀਆਂ ਦੇ ਨਾਲ, ਉਹ ਸੀ ਕਰਪਸ਼ਨ ਦਾ। ਕੀ 2.5 ਸਾਲਾਂ ਦੇ ਵਿੱਚ ਅੱਜ ਪੰਜਾਬ ਦੇਖ ਰਿਹਾ ਹੈ ਕਿ 2.5 ਸਾਲਾਂ ਦੇ ਵਿੱਚ ਪੰਜਾਬ ਦੇ ਵਿੱਚ ਕੋਈ ਕਰਪਸ਼ਨ ਦੇ ਕੇਸਾਂ ਦੇ ਵਿੱਚ ਕੋਈ ਕਮੀ ਆਈ ਹੈ? 10 ਗੁਣਾ ਕਰਪਸ਼ਨ ਇਸ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਵਧੀ ਹੈ। ਤੇ ਕਰਪਸ਼ਨ ਤੇ ਦੋਹਰੇ ਮਾਪਦੰਡ, ਜਿਹਨੂੰ ਦਿਲ ਕਰਦਾ ਉਹਨੂੰ ਫੜ ਲੈਣਾ, ਜਿਹਨੂੰ ਦਿਲ ਕਰਦਾ ਉਹਨੂੰ ਛੱਡ ਦੇਣਾ। ਆਪਣਿਆਂ ਤੇ ਬਗਾਨਿਆਂ ਲਈ different parameters and different yardstick ਹੈ। ਜੇ ਤਾਂ ਫਸ ਜੇ ਵਿਜੇ ਸਿੰਗਲਾ, ਜੇ ਤਾਂ ਫਸ ਜੇ ਸਰਾਰੀ, ਫੇਰ ਨਹੀਂ ਆਮ ਆਦਮੀ ਪਾਰਟੀ ਨੇ ਕੁਝ ਕਰਨਾ। ਹਾਂ, ਕੋਈ ਵਿਰੋਧੀ, ਕੋਈ ਬੁੱਧੀਜੀਵੀ, ਕੋਈ ਪੋਲੀਟੀਕਲ ਐਨਾਲਿਸਟ ਇਹ ਸਰਕਾਰ ਦੇ ਖਿਲਾਫ ਜੇ ਜ਼ਬਾਨ ਖੋਲੂਗਾ, ਕੋਈ ਜਰਨਲਿਸਟ ਸਰਕਾਰ ਦੇ ਖਿਲਾਫ ਜੇ ਜ਼ਬਾਨ ਖੋਲੂਗਾ, ਉਹਨੂੰ ਅਸੀਂ ਪਰਚਾ ਦੇ ਕੇ ਜੇਲ੍ਹਾਂ ਦੇ ਵਿੱਚ ਡੱਕਣਾ ਹੈ। ਤੇ ਜਿਹੜੇ ਵਿਜੇ ਸਿੰਗਲੇ ਵਰਗੇ ਮੰਤਰੀ, ਜਿਨ੍ਹਾਂ ਨੂੰ ਭ੍ਰਿਸ਼ਟਾਚਾਰ ਦੇ ਦੋਸ਼ਾਂ ਦੇ ਵਿੱਚ ਮੁੱਖ ਮੰਤਰੀ ਕਹਿੰਦੇ ਸੀ ਮੈਂ ਵੀਡੀਓ ਬਣਾ ਲਈ, ਹਾਲਾਂਕਿ ਦਿਖਾਈ ਨਹੀਂ, ਉਹਨਾਂ ਦੇ ਨਾਲ ਸਟੇਜਾਂ ਵੀ ਸਾਂਝੀਆਂ ਕਰਨੀਆਂ ਨੇ, ਉਹਨਾਂ ਦੇ ਨਾਲ ਸਰਕਾਰੀ ਫੰਕਸ਼ਨਾਂ ਤੇ ਵੀ ਜਾਣਾ ਹੈ। ਸਰਾਰੀ ਨੂੰ ਮੰਤਰੀ ਤੋਂ ਹਟਾ ਦੇਣਾ, ਫੌਜਾ ਸਿੰਘ ਸਰਾਰੀ ਨੂੰ, ਪਰ ਉਹਦੇ ਖਿਲਾਫ ਕੋਈ ਪਰਚਾ ਨਹੀਂ ਦੇਣਾ। ਅਮਿਤ ਰਤਨ ਦਾ ਚਲਾਨ ਨਹੀਂ ਪੇਸ਼ ਹੋਇਆ, ਜਿਹੜਾ ਗੋਲਡੀ ਕੰਬੋਜ ਦੇ ਪਿਤਾ ਜੀ ਐਕਸਟੋਰਸ਼ਨ ਵਾਲਾ। ਤੇ ਅੱਜ ਇੱਕ ਸਭ ਤੋਂ ਵੱਡਾ ਮਸਲਾ ਜਿਹੜਾ ਸੂਬੇ ਦੇ ਵਿੱਚ ਕਰਪਸ਼ਨ ਦਾ ਖੜਾ ਹੈ, ਉਹ ਖੜਾ ਹੈ ਕਿ ਇੱਕ ਮੌਜੂਦਾ ਮੰਤਰੀ ਤੇ ਉਹਨਾਂ ਦੀ ਆਈਪੀਐਸ ਘਰ ਵਾਲੀ, ਉਹਨਾਂ ਦੇ ਉੱਤੇ 100 ਕਰੋੜ ਦਾ ਇੱਕ ਸਕੈਮ ਦਾ ਇਲਜ਼ਾਮ ਲੱਗਿਆ। ਹੁਣ ਇਹ ਛੋਟੀ ਗੱਲ ਨਹੀਂ, ਇਹ 100 ਕਰੋੜ ਦਾ ਇਲਜ਼ਾਮ ਨਾ ਤਾਂ ਕਿਸੇ ਵਿਰੋਧੀ ਧਿਰ ਨੇ ਲਾਇਆ, ਨਾ ਕਿਸੇ ਬੁੱਧੀਜੀਵੀ ਨੇ ਲਾਇਆ, ਨਾ ਕਿਸੇ ਪੋਲੀਟੀਕਲ ਐਨਾਲਿਸਟ ਨੇ ਲਾਇਆ। ਇਹ 100 ਕਰੋੜ ਦਾ ਇਲਜ਼ਾਮ ਲਾਇਆ ਪੰਜਾਬ ਪੁਲਿਸ ਦੀ ਇੱਕ ਇੰਸਪੈਕਟਰ ਨੇ, ਇੱਕ ਮੁਲਾਜ਼ਮ ਨੇ, ਤੇ ਬਹੁਤ ਸੀਰੀਅਸ ਹੋ ਜਾਂਦਾ ਹੈ। ਤੇ ਜਦੋਂ ਐਸੇ ਇਲਜ਼ਾਮ ਕਿਸੇ ਸਰਕਾਰ ਦੇ ਉੱਤੇ ਉੱਠਣ ਤੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ, ਕੀ ਇਹਨਾਂ ਦਾ ਸਿਰਫ ਇੱਕੋ ਹੀ ਕੰਮ ਹੈ ਕਿ ਜਾ ਕੇ ਦਿੱਲੀ ਦੀ ਜੀ ਹਜ਼ੂਰੀ ਕਰਨੀ ਹੈ? ਇੱਕ ਕੈਬਨਿਟ ਮੰਤਰੀ, ਇੱਕ ਆਈਪੀਐਸ ਅਫਸਰ, ਉਹਨਾਂ ਦੇ ਖਿਲਾਫ ਪੰਜਾਬ ਪੁਲਿਸ ਨੇ ਕੀ ਕਾਰਵਾਈ ਕਰ ਲੈਣੀ ਹੈ? ਜਾਂ ਤਾਂ ਜੁਡੀਸ਼ੀਅਲ ਇਨਕੁਆਇਰੀ ਕਰਾਓ, ਸਿਟਿੰਗ ਜੱਜ ਦੀ ਇਨਕੁਆਇਰੀ ਕਰਾਓ, ਔਰ ਇਹ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਲੋਕਾਂ ਦੇ ਸਾਹਮਣੇ ਆਵੇ ਕਿ ਕਿਸ ਤਰੀਕੇ ਦੇ ਨਾਲ ਇਹ ਸਰਕਾਰ ਨੇ ਕਰਪਸ਼ਨ ਫ੍ਰੀ ਦੀ ਗੱਲ ਕਰਕੇ ਕਰਪਸ਼ਨ ਫੀ ਲਾਈ ਹੈ ਤੇ ਪੰਜਾਬ ਨੂੰ ਲੁੱਟਣ ਦੇ ਵਿੱਚ ਇਹਨਾਂ ਨੇ ਕੋਈ ਕਸਰ ਨਹੀਂ ਛੱਡੀ। ਇਹ ਕਰਪਸ਼ਨ ਦੇ ਅੱਜ ਦੇ ਹਾਲਾਤ ਨੇ, ਚਾਹੇ ਤਹਿਸੀਲਾਂ 'ਚ ਚਲੇ ਜਾਓ, ਜਿਹੜਾ ਬੰਦਾ ਅੱਜ ਦੀ ਪ੍ਰੈਸ ਕਾਨਫਰੰਸ ਦੇਖ ਰਿਹਾ ਹੈ ਉਹ ਇਸ ਗੱਲ ਦੀ ਗਵਾਹੀ ਭਰਦਾ ਹੈ ਕਿ ਜਿੱਥੇ ਮਰਜ਼ੀ ਪੰਜਾਬ ਦੇ ਵਿੱਚ ਚਲ ਜਾਓ, ਬਿਨਾਂ ਪੈਸੇ ਤੋਂ ਕੀ ਚੌਗਣੇ 10 ਗੁਣਾ ਪੈਸੇ ਦੇ ਉੱਤੇ ਪੰਜਾਬ ਦੇ ਵਿੱਚ ਅੱਜ ਕੰਮ ਹੋ ਰਹੇ ਨੇ ਸਰਕਾਰੀ ਦਫ਼ਤਰਾਂ ਦੇ ਵਿੱਚ। ਹੈ ਕਿਸੇ ਕੋਲ ਕੋਈ ਜਵਾਬ ਇਸ ਗੱਲ ਦਾ? ਫਿਰ ਕਿਸਾਨਾਂ ਦੀ ਗੱਲ ਕਰਦੇ ਸੀ, ਮਤਲਬ 2.5 ਸਾਲ ਅੱਜ ਆਪਾਂ ਲੇਖਾ ਜੋਖਾ ਕਰਦੇ ਹਾਂ ਮੁੱਖ ਮੰਤਰੀ ਸਾਹਿਬ ਕਿ 2.5 ਸਾਲਾਂ ਦੇ ਵਿੱਚ ਕਿਸਾਨਾਂ ਦੇ ਨਾਲ ਵੀ ਤੁਸੀਂ ਵਾਅਦੇ ਕੀਤੇ। ਤੁਸੀਂ 23 ਫਸਲਾਂ ਤੇ ਤੁਹਾਡੀ ਮੰਤਰੀ ਕਹਿੰਦੀ ਸੀ 5 ਮਿੰਟਾਂ 'ਚ ਐਮਐਸਪੀ ਦੇ ਦਿਆਂਗੇ। ਦੱਸੋ ਜੀ, ਐਮਐਸਪੀ 23 ਫਸਲਾਂ ਤੇ ਦਿੱਤੀ? ਤੁਹਾਡੇ ਤੋਂ ਤਾਂ 2.5 ਸਾਲਾਂ 'ਚ ਐਗਰੀਕਲਚਰ ਪਾਲਿਸੀ ਨਹੀਂ ਬਣੀ ਅੱਜ ਤੱਕ, ਤੇ ਕਿਸਾਨਾਂ ਨੂੰ ਹਰ ਰੋਜ਼ ਧਰਨਿਆਂ ਦੇ ਵਿੱਚ ਡੰਡੇ ਵੀ ਮਾਰੇ ਜਾਂਦੇ ਨੇ, ਤੇ ਕਿਸ ਤਰੀਕੇ ਦੇ ਨਾਲ ਪਾਣੀ ਦੀਆਂ ਬੁਛਾਰਾਂ ਉਹ ਸਾਰਿਆਂ ਦੇ ਸਾਹਮਣੇ।